ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਵਿੱਚ ਸਾਡੇ ਮਾਛੀਵਾੜਾ ਸਾਹਿਬ ਦੇ ਪ੍ਰਧਾਨ ਸਾਹਿਬ ਆਏ ਸੀਗੇ ਤੇ ਸਾਨੂੰ ਸਾਰਿਆਂ ਨੂੰ ਇਹਨਾਂ ਨੇ ਜਰਸੀਆਂ ਵੀ ਸਪਾਂਸਰ ਕੀਤੀਆਂ ਨੇ ਤੇ ਬਹੁਤ ਵਧੀਆ ਮਾਛੀਵਾੜਾ ਸਾਹਿਬ ਲਈ ਕੰਮ ਹੋ ਰਿਹਾ। ਜਿਵੇਂ ਅਸੀਂ ਸ਼ੁਰੂ ਤੋਂ ਹੀ ਹੁਣ ਮਾਛੀਵਾੜਾ ਸਾਹਿਬ ਦੀ ਵਸਨੀਕ ਆ, ਪਰ ਇੰਨੀ ਤੇਜ਼ੀ ਨਾਲ ਕੰਮ ਕਦੇ ਵੀ ਨਹੀਂ ਹੋਏ ਜਿੰਨੇ ਹੁਣ ਆਹ ਪਿਛਲੇ ਇੱਕ ਦੋ ਮਹੀਨਿਆਂ ਦੇ ਵਿੱਚ ਹੋ ਰਹੇ ਆ। ਸੋ ਅਸੀਂ ਬਹੁਤ ਖੁਸ਼ ਹਾਂ ਜਿਹਦੇ ਜਿਸ ਹਿਸਾਬ ਨਾਲ ਮਾਛੀਵਾੜਾ ਸਾਹਿਬ ਦੀ ਤਰੱਕੀ ਹੋ ਰਹੀ ਆ। ਤੇ ਇਹ ਗਰਾਊਂਡ ਵੀ ਜਿਹੜਾ ਮਾਛੀਵਾੜਾ ਸਾਹਿਬ ਦਾ, ਇਹਦਾ ਗਰਾਊਂਡ ਦਾ ਵੀ ਬਹੁਤ ਬੁਰਾ ਹਾਲ ਰਿਹਾ ਉਹ ਪਿਛਲੇ ਟਾਈਮਾਂ ਦੇ ਵਿੱਚ, ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਲੱਗਦਾ ਵੀ ਪ੍ਰਧਾਨ ਸਾਹਿਬ ਜ਼ਰੂਰ ਕੁਛ ਨਾ ਕੁਛ ਕਰਨਗੇ। ਹਾਂਜੀ ਪ੍ਰਧਾਨ ਸਾਹਿਬ।
ਮੈਂ ਬਹੁਤ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ, ਕਿਉਂਕਿ ਅ, ਜ਼ਿੰਦਗੀ ਦੇ ਵਿੱਚ ਜੇ ਸਿਹਤ ਆ ਤਾਂ ਸਾਰਾ ਕੁਛ ਆ। ਜਦੋਂ ਕਿਤੇ ਬਿਮਾਰ ਪਏ ਹੁੰਦੇ ਆ ਤਾਂ ਮੈਨੂੰ ਨਹੀਂ ਲੱਗਦਾ ਕਿ ਘਰ ਦੇ ਕਿਸੇ ਜੀਅ ਨੂੰ ਬੁਲਾਉਣ ਨੂੰ ਜੀਅ ਕਰਦਾ। ਸੋ ਸਿਆਣਿਆਂ ਦਾ ਕਿਹਾ ਹੈਲਥ is wealth, ਮੈਂ ਬਿਲਕੁਲ ਮੰਨਦਾ ਕਿ ਜੋ ਜ਼ਿੰਦਗੀ ਦਾ ਗਹਿਣਾ। ਬਾਕੀ ਜੋ ਗੱਲ ਤੁਸੀਂ ਜਿੰਨੇ ਤੁਸੀਂ ਇਕੱਠੇ ਹੋਏ ਹੋ, ਮੈਂ ਤੁਸੀਂ ਤੁਹਾਨੂੰ ਇੱਕ ਤਰ੍ਹਾਂ ਦਾ ਪਰਿਵਾਰ ਮੰਨਦਾ, ਤੁਹਾਨੂੰ ਮੁਬਾਰਕਬਾਦ ਦਿੰਦਾ ਔਰ ਨੌ- ਨੌਜਵਾਨ ਪੀੜ੍ਹੀ ਨੂੰ ਇਹ ਉਦਾਹਰਨ ਦਿੰਦਾ ਕਿ ਸੇਧ ਲਓ ਕਿ ਆਪਣੇ ਜ਼ਿੰਦਗੀ ਸਵੇਰੇ ਉੱਠ ਕੇ ਸਾਝਰੇ ਜੇ ਆਪਾਂ ਆਪਣੀ ਜ਼ਿੰਦਗੀ ਨੂੰ ਤੰਦਰੁਸਤ ਰੱਖਣਾ ਤਾਂ ਖੇਲਣਾ ਬਹੁਤ ਜ਼ਰੂਰੀ ਆ। ਬਾਕੀ ਜੋ ਰਹੀ ਅ, ਅ, ਗੁਰਿੰਦਰ ਜੀ ਤੁਹਾਡੀ ਗੱਲ ਵੱਡੀ ਕਰਦਾ ਕਿ ਸ਼ਹਿਰ ਨੂੰ ਸੋਹਣਾ ਬਣਾਉਣਾ ਇਹ ਮੇਰਾ ਇਕੱਲੇ ਦਾ ਨਹੀਂ, ਆਪਣਾ ਸਾਰਿਆਂ ਦਾ ਫਰਜ਼ ਆ। ਗੁਰੂ ਦੀ ਨਗਰੀ ਆ, ਅਕਾਲ ਪੁਰਖ ਨੇ ਜੇ ਆਪਾਂ ਨੂੰ ਇੱਥੇ ਜਨਮ ਦਿੱਤਾ ਜਾਂ ਸੇਵਾ ਦਾ ਮੌਕਾ ਦਿੱਤਾ ਤਾਂ ਮੈਂ ਕਹਿੰਦਾ ਇਹਨੂੰ ਵਿਅਰਥ ਨਾ ਗਵਾਈਏ। ਆਉਣ ਵਾਲੇ ਦਿਨਾਂ 'ਚ ਆਪਾਂ ਮਾਛੀਵਾੜੇ ਨੂੰ ਮੇਰੇ ਜੋ ਮੇਰੇ ਮਨ ਦੀ ਤਮੰਨਾ ਕਿ ਜ਼ਿਲ੍ਹੇ ਲੁਧਿਆਣੇ ਦਾ ਨਹੀਂ ਪੰਜਾਬ ਦਾ ਇੱਕ ਨੰਬਰ ਸ਼ਹਿਰ ਬਣਾਵਾਂਗੇ। ਤੇ ਬਾਕੀ ਜੋ ਗਰਾਊਂਡ ਦੀ ਗੱਲ ਆ, ਸਾਢੇ ਚਾਰ ਕਰੋੜ ਰੁਪਈਆ ਇਹਦਾ ਟੈਂਡਰ ਲੱਗ ਚੁੱਕਿਆ। ਜੇ ਪਰਮਾਤਮਾ ਨੇ ਸੁੱਖ ਰੱਖੀ ਤਾਂ ਮਹੀਨੇ ਦੋ ਮਹੀਨੇ ਦੇ ਵਿੱਚ ਤੁਹਾਨੂੰ ਕ੍ਰਿਕਟ ਸਟੇਡੀਅਮ ਇੱਥੇ ਬਣਾ ਕੇ ਦੇਵਾਂਗੇ, ਹਾਕੀ ਟਰਫ ਬਣ ਜਾਣਾ ਇੱਥੇ, ਤੇ ਉਹ ਜਿੰਨੇ ਪਿੱਛੇ ਤੁਸੀਂ ਬੂਟੇ ਦੇਖ ਰਹੇ ਹੋ ਇਹਨਾਂ ਦੀ ਸੋਧ ਕਰਾ ਕੇ ਇੱਕ ਵਧੀਆ ਗਰਾਊਂਡ ਇੱਥੇ ਵੀ ਬਣਾਵਾਂਗੇ। ਤੇ ਬਾਕੀ ਸੰਡੇ ਨੂੰ ਫਿਰ ਤੁਹਾਡੇ ਨਾਲ ਮੈਚ ਲਾ ਕੇ ਫਿਰ ਜਿੱਤਦਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਵਿੱਚ ਸਾਡੇ ਮਾਛੀਵਾੜਾ ਸਾਹਿਬ ਦੇ ਪ੍ਰਧਾਨ ਸਾਹਿਬ ਆਏ ਸੀਗੇ ਤੇ ਸਾਨੂੰ ਸਾਰਿਆਂ ਨੂੰ ਇਹਨਾਂ ਨੇ ਜਰਸੀਆਂ ਵੀ ਸਪਾਂਸਰ ਕੀਤੀਆਂ ਨੇ ਤੇ ਬਹੁਤ ਵਧੀਆ ਮਾਛੀਵਾੜਾ ਸਾਹਿਬ ਲਈ ਕੰਮ ਹੋ ਰਿਹਾ। ਜਿਵੇਂ ਅਸੀਂ ਸ਼ੁਰੂ ਤੋਂ ਹੀ ਹੁਣ ਮਾਛੀਵਾੜਾ ਸਾਹਿਬ ਦੀ ਵਸਨੀਕ ਆ, ਪਰ ਇੰਨੀ ਤੇਜ਼ੀ ਨਾਲ ਕੰਮ ਕਦੇ ਵੀ ਨਹੀਂ ਹੋਏ ਜਿੰਨੇ ਹੁਣ ਆਹ ਪਿਛਲੇ ਇੱਕ ਦੋ ਮਹੀਨਿਆਂ ਦੇ ਵਿੱਚ ਹੋ ਰਹੇ ਆ। ਸੋ ਅਸੀਂ ਬਹੁਤ ਖੁਸ਼ ਹਾਂ ਜਿਹਦੇ ਜਿਸ ਹਿਸਾਬ ਨਾਲ ਮਾਛੀਵਾੜਾ ਸਾਹਿਬ ਦੀ ਤਰੱਕੀ ਹੋ ਰਹੀ ਆ। ਤੇ ਇਹ ਗਰਾਊਂਡ ਵੀ ਜਿਹੜਾ ਮਾਛੀਵਾੜਾ ਸਾਹਿਬ ਦਾ, ਇਹਦਾ ਗਰਾਊਂਡ ਦਾ ਵੀ ਬਹੁਤ ਬੁਰਾ ਹਾਲ ਰਿਹਾ ਉਹ ਪਿਛਲੇ ਟਾਈਮਾਂ ਦੇ ਵਿੱਚ, ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਲੱਗਦਾ ਵੀ ਪ੍ਰਧਾਨ ਸਾਹਿਬ ਜ਼ਰੂਰ ਕੁਛ ਨਾ ਕੁਛ ਕਰਨਗੇ। ਹਾਂਜੀ ਪ੍ਰਧਾਨ ਸਾਹਿਬ।
ਮੈਂ ਬਹੁਤ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ, ਕਿਉਂਕਿ ਅ, ਜ਼ਿੰਦਗੀ ਦੇ ਵਿੱਚ ਜੇ ਸਿਹਤ ਆ ਤਾਂ ਸਾਰਾ ਕੁਛ ਆ। ਜਦੋਂ ਕਿਤੇ ਬਿਮਾਰ ਪਏ ਹੁੰਦੇ ਆ ਤਾਂ ਮੈਨੂੰ ਨਹੀਂ ਲੱਗਦਾ ਕਿ ਘਰ ਦੇ ਕਿਸੇ ਜੀਅ ਨੂੰ ਬੁਲਾਉਣ ਨੂੰ ਜੀਅ ਕਰਦਾ। ਸੋ ਸਿਆਣਿਆਂ ਦਾ ਕਿਹਾ ਹੈਲਥ is wealth, ਮੈਂ ਬਿਲਕੁਲ ਮੰਨਦਾ ਕਿ ਜੋ ਜ਼ਿੰਦਗੀ ਦਾ ਗਹਿਣਾ। ਬਾਕੀ ਜੋ ਗੱਲ ਤੁਸੀਂ ਜਿੰਨੇ ਤੁਸੀਂ ਇਕੱਠੇ ਹੋਏ ਹੋ, ਮੈਂ ਤੁਸੀਂ ਤੁਹਾਨੂੰ ਇੱਕ ਤਰ੍ਹਾਂ ਦਾ ਪਰਿਵਾਰ ਮੰਨਦਾ, ਤੁਹਾਨੂੰ ਮੁਬਾਰਕਬਾਦ ਦਿੰਦਾ ਔਰ ਨੌ- ਨੌਜਵਾਨ ਪੀੜ੍ਹੀ ਨੂੰ ਇਹ ਉਦਾਹਰਨ ਦਿੰਦਾ ਕਿ ਸੇਧ ਲਓ ਕਿ ਆਪਣੇ ਜ਼ਿੰਦਗੀ ਸਵੇਰੇ ਉੱਠ ਕੇ ਸਾਝਰੇ ਜੇ ਆਪਾਂ ਆਪਣੀ ਜ਼ਿੰਦਗੀ ਨੂੰ ਤੰਦਰੁਸਤ ਰੱਖਣਾ ਤਾਂ ਖੇਲਣਾ ਬਹੁਤ ਜ਼ਰੂਰੀ ਆ। ਬਾਕੀ ਜੋ ਰਹੀ ਅ, ਅ, ਗੁਰਿੰਦਰ ਜੀ ਤੁਹਾਡੀ ਗੱਲ ਵੱਡੀ ਕਰਦਾ ਕਿ ਸ਼ਹਿਰ ਨੂੰ ਸੋਹਣਾ ਬਣਾਉਣਾ ਇਹ ਮੇਰਾ ਇਕੱਲੇ ਦਾ ਨਹੀਂ, ਆਪਣਾ ਸਾਰਿਆਂ ਦਾ ਫਰਜ਼ ਆ।
ਗੁਰੂ ਦੀ ਨਗਰੀ ਆ, ਅਕਾਲ ਪੁਰਖ ਨੇ ਜੇ ਆਪਾਂ ਨੂੰ ਇੱਥੇ ਜਨਮ ਦਿੱਤਾ ਜਾਂ ਸੇਵਾ ਦਾ ਮੌਕਾ ਦਿੱਤਾ ਤਾਂ ਮੈਂ ਕਹਿੰਦਾ ਇਹਨੂੰ ਵਿਅਰਥ ਨਾ ਗਵਾਈਏ। ਆਉਣ ਵਾਲੇ ਦਿਨਾਂ 'ਚ ਆਪਾਂ ਮਾਛੀਵਾੜੇ ਨੂੰ ਮੇਰੇ ਜੋ ਮੇਰੇ ਮਨ ਦੀ ਤਮੰਨਾ ਕਿ ਜ਼ਿਲ੍ਹੇ ਲੁਧਿਆਣੇ ਦਾ ਨਹੀਂ, ਪੰਜਾਬ ਦਾ ਇੱਕ ਨੰਬਰ ਸ਼ਹਿਰ ਬਣਾਵਾਂਗੇ।
ਠੀਕ।
ਤੇ ਬਾਕੀ ਜੋ ਗਰਾਊਂਡ ਦੀ ਗੱਲ ਆ, ਸਾਢੇ ਚਾਰ ਕਰੋੜ ਰੁਪਈਆ ਇਹਦਾ ਟੈਂਡਰ ਲੱਗ ਚੁੱਕਿਆ। ਜੇ ਪਰਮਾਤਮਾ ਨੇ ਸੁੱਖ ਰੱਖੀ ਤਾਂ ਮਹੀਨੇ ਦੋ ਮਹੀਨੇ ਦੇ ਵਿੱਚ ਤੁਹਾਨੂੰ ਕ੍ਰਿਕਟ ਸਟੇਡੀਅਮ ਇੱਥੇ ਬਣਾ ਕੇ ਦੇਵਾਂਗੇ, ਹਾਕੀ ਟਰਫ ਬਣ ਜਾਣਾ ਇੱਥੇ। ਤੇ ਉਹ ਜਿੰਨੇ ਪਿੱਛੇ ਤੁਸੀਂ ਬੂਟੇ ਦੇਖ ਰਹੇ ਹੋ, ਇਹਨਾਂ ਦੀ ਸੋਧ ਕਰਾ ਕੇ ਇੱਕ ਵਧੀਆ ਗਰਾਊਂਡ ਇੱਥੇ ਵੀ ਬਣਾਵਾਂਗੇ। ਤੇ ਬਾਕੀ ਸੰਡੇ ਨੂੰ ਫਿਰ ਤੁਹਾਡੇ ਨਾਲ ਮੈਚ ਲਾ ਕੇ ਫਿਰ ਜਿੱਤਣਾ।
ਕੋਈ ਨਹੀਂ, ਕੋਈ ਨਹੀਂ।
Thank you Bhai, thank you.